ਇੱਕ ਅੰਨ੍ਹਾ ਆਦਮੀ ਰੋਜ਼ ਮੰਦਰ ਜਾਂਦਾ ਸੀ। ਉਹਦੀ ਰੂਟੀਨ ਸੀ, ਪਰ ਕਈ ਲੋਕ ਉਸ ਦਾ ਮਖੌਲ ਉਡਾਉਂਦੇ ਸੀ। ਉਸ ਨੂੰ ਪਤਾ ਵੀ ਲੱਗ ਜਾਂਦਾ ਸੀ, ਪਰ ਚੁੱਪਚਾਪ ਸਹਿ ਜਾਂਦਾ ਸੀ। ਇੱਕ ਦਿਨ ਉਹ ਮੰਦਰ ਮੱਥਾ ਟੇਕ ਕੇ ਜਦੋਂ ਬਾਹਰ ਨਿਕਲਿਆ ਤੇ ਇੱਕ ਆਦਮੀ ਕੋਲੋਂ ਰਿਹਾ ਨਾ ਗਿਆ ਤੇ ਉਸਨੇ ਉਹਨੂੰ ਕਿਹਾ ਕਿ ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ ਕਿ ਤੂੰ ਅੰਨ੍ਹਾ ਹੈ, ਨਾ ਤੂੰ ਇੱਥੇ ਪਰਮਾਤਮਾ ਨੂੰ ਦੇਖ ਸਕਦਾ, ਨਾ ਤੂੰ ਇੱਥੋਂ ਦਾ ਨਜ਼ਾਰਾ ਦੇਖ ਸਕਦਾ, ਨਾ ਤੂੰ ਇੱਥੋਂ ਦੇ ਆਏ ਲੋਕ ਦੇਖ ਸਕਦਾ, ਫਿਰ ਮੈਨੂੰ ਸਮਝ ਨਹੀਂ ਆਉਂਦੀ ਤੂੰ ਇੱਥੇ ਕਰਨ ਕੀ ਆਉਣਾ। ਫਿਰ ਉਸਨੇ ਕੀ ਜਵਾਬ ਦਿੱਤਾ? ਉਸਨੇ ਕਿਹਾ, ਤੁਸੀਂ ਬਿਲਕੁਲ ਠੀਕ ਕਹਿੰਦੇ ਹੋ ਕਿ ਮੈਂ ਅੰਨ੍ਹਾ, ਮੈਂ ਪਰਮਾਤਮਾ ਨੂੰ ਨਹੀਂ ਵੇਖ ਸਕਦਾ, ਪਰ ਪਰਮਾਤਮਾ ਤਾਂ ਮੈਨੂੰ ਵੇਖ ਸਕਦਾ ਹੈ ਨਾ ਕਿ ਮੈਂ ਰੋਜ਼ ਉਸ ਦੇ ਦਰਸ਼ਨ ਕਰਨ ਵਾਸਤੇ ਆਉਂਦਾ। ਇਸ ਕਰਕੇ ਮੈਨੂੰ ਇਹ ਜ਼ਰੂਰੀ ਨਹੀਂ ਕਿ ਮੈਂ ਉਹਦੇ ਦਰਸ਼ਨ ਕਰਾਂ, ਮੈਨੂੰ ਉਸ ਦੇ ਦਰਬਾਰ ਦੇ ਵਿੱਚ ਹਾਜ਼ਰੀ ਲਾਉਣੀ ਜ਼ਰੂਰੀ ਹੈ ਕਿ ਮੈਂ ਉਸ ਦੇ ਦਰਬਾਰ 'ਚ ਰੋਜ਼ ਆ ਰਿਹਾ ਔਰ ਉਹ ਮੈਨੂੰ ਵੇਖ ਰਿਹਾ। ਕਹਿਣ ਦਾ ਭਾਵ ਇਹ ਹੈ ਕਿ ਚਾਹੇ ਤੁਸੀਂ ਚੰਗਾ ਕੰਮ ਕਰੋ, ਚਾਹੇ ਮਾੜਾ ਕੰਮ ਕਰੋ, ਚਾਹੇ ਤੁਹਾਨੂੰ ਲੋਕ ਨਾ ਦੇਖ ਸਕਣ, ਪਰ ਪਰਮਾਤਮਾ ਤੁਹਾਡੇ ਹਰ ਚੰਗੇ ਮੰਦੇ ਕੰਮ ਨੂੰ ਦੇਖਦਾ। ਇਸ ਕਰਕੇ ਕੋਈ ਵੀ ਮਾੜਾ ਕੰਮ ਕਰਨ ਤੋਂ ਪਹਿਲਾਂ ਇਹ ਜ਼ਰੂਰ ਸੋਚ ਲੈਣਾ ਕਿ ਤੁਹਾਨੂੰ ਪਰਮਾਤਮਾ ਦੇਖ ਰਿਹਾ। ਜੇ ਤੁਸੀਂ ਇਹ ਭਾਵਨਾ ਲੈ ਕੇ ਚੱਲੋਗੇ ਤੇ ਕੋਈ ਵੀ ਗਲਤ ਕੰਮ ਕਰਨ ਤੋਂ ਪਹਿਲਾਂ ਤੁਸੀਂ ਜ਼ਰੂਰ ਇੱਕ ਵਾਰ ਰੁਕੋਗੇ ਕਿ ਮੈਨੂੰ ਪਰਮਾਤਮਾ ਦੇਖ ਰਿਹਾ। ਇਸ ਕਰਕੇ ਤੁਹਾਨੂੰ ਪਰਮਾਤਮਾ ਦਿਸਦਾ ਜਾਂ ਨਹੀਂ ਦਿਸਦਾ, ਪਰ ਤੁਸੀਂ ਉਹਨੂੰ ਸਾਰੇ ਦਿਸਦੇ ਹੋ। ਉਸ ਅੰਧੇ ਦਾ ਜਵਾਬ ਸੁਣ ਕੇ ਉਹ ਆਦਮੀ ਹੈਰਾਨ ਰਹਿ ਗਿਆ ਤੇ ਉਸਨੂੰ ਕਹਿਣ ਲੱਗਾ ਕਿ ਜਿਹੜਾ ਤੂੰ ਅੱਜ ਮੈਨੂੰ ਜਵਾਬ ਦਿੱਤਾ ਹੈ, ਮੈਂ ਬੜਾ ਸ਼ਰਮਸਾਰ ਹਾਂ ਕਿ ਤੂੰ ਜੀਵਨ ਦੇ ਸਾਰ ਨੂੰ ਸਮਝ ਗਿਆ, ਪਰ ਮੈਂ ਅੱਖਾਂ ਰੱਖਦਾ ਹੋਇਆ ਵੀ ਨਹੀਂ ਸਹਿ ਸਕਦਾ। ਸੋ ਮੈਨੂੰ ਮਾਫ ਕਰੀਂ। ਕੋਈ ਜ਼ਰੂਰੀ ਨਹੀਂ ਕਿ ਹਰ ਅੱਖਾਂ ਰੱਖਣ ਵਾਲਾ ਹੀ ਬੰਦਾ ਦੇਖ ਸਕਦਾ ਹੈ। ਇੱਕ ਅੰਨ੍ਹਾ ਆਦਮੀ ਵੀ ਆਪਣੇ ਅੰਦਰ ਦੀਆਂ ਅੱਖਾਂ ਨਾਲ ਦੁਨੀਆ ਨੂੰ ਦੇਖ ਸਕਦਾ।